ਕਾਰਡ ਨੈਸ਼ਨਲ ਰਿਕਾਰਡ ਆ ਤੇ ਉਹ ਹੈਗਾ ਜੀ 210 ਗ੍ਰਾਮ ਦਾ ਮਹਾਰਾਸ਼ਟਰ ਦਾ ਠੀਕ ਹੈ ਜੀ ਤਾਂ ਹੁਣ ਸਾਡੀ ਮੁਰਗੀ ਨੇ ਜਿਹੜੀ ਦੇਸੀ ਮੁਰਗੀ ਆ ਉਹਨੇ ਅੰਡਾ ਦਿੱਤਾ ਉਹਦਾ ਉਹਨੇ ਨੈਸ਼ਨਲ ਰਿਕਾਰਡ ਤੋੜ ਦਿੱਤਾ ਵਾ 233 ਗ੍ਰਾਮ ਦਾ ਦੇ ਕੇ ਅੰਡਾ ਜੀ ਇਹ ਆਹ ਕੋ ਜ਼ੀਰੋ ਆ ਜੀ ਤੇ ਆਹ ਅੰਡੇ ਦਾ weight ਜੇ ਠੀਕ ਹੈ ਜੀ 232 33 ਗ੍ਰਾਮ ਦੇ ਲਾਗਿ ਚੱਕੇ ਇਹਦਾ weight ਆ ਜੀ ਤੇ ਇਹ ਹੁਣ ਰਿਕਾਰਡ ਜੀ ਸਾਡਾ ਇਥੋਂ ਦਾ ਬਣ ਗਿਆ ਵਾ ਗੁਰਦਾਸਪੁਰ ਡਿਸਟ੍ਰਿਕਟ ਦਾ ਅਸੀਂ ਜੀ ਸੁਖਜੀਤ ਪੋਲਟੀ ਫਾਰਮ ਪਰੋਵਾਲ ਤੋਂ ਜੀ ਠੀਕ ਹੈ ਜੀ ਆ ਸਾਡੀ ਇਹ ਮਸ਼ੀਨਾਂ ਵਾਂ ਜੀ ਇੱਥੇ ਅਸੀਂ ਅਸੀਂ ਵੇਟ ਕਰਦੇ ਆ ਫੀਡ ਦਾ ਇੱਥੋਂ ਆ ਐਲੀਵੇਟਰ ਚੁੱਕ ਕੇ ਗ੍ਰਾਈਂਡਰ ਚ ਪਾ ਦਿੰਦਾ ਵਾ ਗ੍ਰਾਈਂਡਰ ਦੀ ਫੀਡ ਜਿਹੜੀ ਆ ਉਹ ਫਿਰ ਐਲੀਵੇਟਰ ਚੁੱਕ ਕੇ ਮਿਕਸਚਰ ਚ ਪਾ ਦਿੰਦਾ ਠੀਕ ਹੈ ਜੀ ਮਿਕਸਚਰ ਜਦ ਆ ਮਿਕਸ ਕਰ ਦਿੰਦਾ ਵਾ ਵੀ ਅਸੀਂ মালਟੀ ਵਿਟਾਮਿਨਸ ਪਾ ਕੇ ਇਹਨੂੰ ਜੋ ਮਿਨਰਲਸ ਪੈਣੇ ਆ ਉਹ ਸਾਰਾ ਕੁਝ ਪਾ ਕੇ ਇਹਦੇ ਵਿੱਚ ਜੀ ਇਹ ਇੱਧਰ ਹੈਗੀ ਆ ਜੀ ਆ ਗ੍ਰੇਨ ਲੱਗਾ ਹੋਇਆ ਠੀਕ ਹੈ ਗ੍ਰੇਨ ਪੈਂਦਾ ਵਾ ਇਹਦੇ ਡੀਓਸੀ ਲੱਗੀ ਆ ਰਾਈਸ ਪ੍ਰਾਨ ਤੇ ਨੈਕਸਟ ਫਿਰ ਸੋਇਆ ਲੱਗਾ ਜੀ ਠੀਕ ਹੈ ਉਸ ਤੋਂ ਅੱਗੇ ਫਿਰ ਉਹ ਲੱਗੀ ਆ ਜੀ ਐਨ ਤੇ ਨੈਕਸਟ ਪਰ ਇਧਰ ਪੱਥਰ ਪਾウダー ਲੱਗਾ ਬਸ ਇਹ ਜੀ ਜਿਹੜਾ ਹੈਗਾ ਜੀ ਸੋਇਆ ਜੀ ਉਹ ਪੈਂਦਾ ਜੀ 1 ਕੁਇੰਟਲ 30 ਕਿਲੋ ਪੈਂਦਾ ਤੇ ਜਿਹੜੀ ਹੈਗੀ ਆ ਜੀ ਐਨਈ ਉਹ ਵੀ 1 30 ਪੈਂਦੀ ਆ ਜੀ 1 ਕੁਇੰਟਲ 30 ਕਿਲੋ ਮਤਲਬ 10 ਕੁਇੰਟਲ ਦੇ ਵਿੱਚ ਤੇ ਸਾਢੇ ਪੰਜ ਕੁਇੰਟਲ ਜਿਹੜਾ ਉਹ ਗ੍ਰੇਨ ਪੈਂਦਾ ਤੇ ਉਹਦੇ ਵਿੱਚ 1 ਕੁਇੰਟਲ ਤੇ ਪੈਂਦਾ ਲਗਭਗ ਡੀਓਸੀ ਰਾਈਸ ਬਰਨ ਤੇ ਬਾਕੀ ਪੱਥਰ ਪੈਂਦਾ ਜੀ ਇੱਕ ਮਤਲਬ ਇੱਕ ਕੁਇੰਟਲ ਯਾ ਯਾਰ ਮੁਰਗੀ ਇੱਕ ਦਿਨ ਚ ਕਿੰਨੀ ਫੀਡ ਚਾਰ ਹੁੰਦੀ ਹੈ 50000 ਮੁਰਗੀ ਲਈ ਅਹੀਂ ਲਗਭਗ ਮੱਲ ਬਣਾਉਣੇ ਆ ਜੀ 55 ਕੁਇੰਟ ਦੇ ਲੱਗ ਜਾਗੇ 55 60 ਕੁਇੰਟ ਇੱਕ ਮੁਰਗੀ ਨੂੰ ਕਿੰਨੀ ਪੰਦੀ 110 ਗ੍ਰਾਮ ਦੇ ਲਾਗੇ 105 110 ਇਹ ਡੇਲੀ ਬਣਦੀ ਹੈ ਡੇਲੀ ਬਣਦੀ ਹੈ ਜੀ ਤੁਸੀਂ ਇਹਨੂੰ ਵੀ ਬਾਹਰ ਸੇਲ ਕਰਦੇ ਹੋ ਫੀਲਡ ਨੂੰ ਵੀ ਕਿ ਆਪਣੇ ਨਹੀਂ ਬਸ ਆਪਣੇ ਜੋਗੀ ਆਪਣੇ ਜੋਗੀ ਆਪਣੀ ਬਰਡ ਨੂੰ ਪਾਉਣੀ ਹੈ ਜੀ ਅੱਛਾ ਆਪਣੇ ਜੋਗੀ ਹਾਂ ਜੀ ਆਪਣੇ ਜੋਗੀ ਕਿਸ ਤਰ੍ਹਾਂ ਇਹ ਸਗਾਸ ਪਲਾਈ ਇਹ ਜੀ ਅੰਡਰਗਰਾਉਂਡ ਇੱਥੇ ਪਾਈਪ ਲੱਗਾ ਹੋਇਆ ਹੈ ਜੀ ਇਹਦੇ ਉਹਨੂੰ ਅਹੀਂ ਓਗਰ ਆਣੇ ਆ ਠੀਕ ਹੈ ਜੀ ਆ ਥੱਲਿਓਂ ਦੀ ਇਹਦੇ ਥੱਲਿਓਂ ਹੀ ਜਾਂਦੀ ਹੈ ਫੀਡ ਬਾਹਰ ਆ ਜਾਂਦੀ ਹੈ ਜੀ ਤੇ ਬਾਹਰ ਆ ਕੇ ਫਿਰ ਅਕਲੇ ਬੰਨੇ ਫਿਰ ਉਹਨੂੰ ਹਾਈਟ ਦੇ ਕੇ ਤੇ ਸਿੱਧਾ ਛੇੜਾਂ ਚ ਲੈ ਜਾਂਦੇ ਆ ਦੇਖੋ ਜੀ ਆ ਇਥੋਂ ਬਾਹਰ ਆ ਗਈ ਆ ਜੀ ਫਿਰ ਇਥੋਂ ਅਸੀਂ ਹਾਈਟ ਦਿੱਤੀ ਆ ਫੀਡ ਨੂੰ ਅੱਗੇ ਚਲੀ ਜਾਂਦੀ ਆ ਅੱਗੇ ਜਾ ਕੇ ਫਿਰ ਹਾਂਜੀ ਅੱਗੇ ਜ਼ੂਮ ਕਰ ਲਓ ਉਧਰ ਉਹ ਪਾਈਪਾਂ ਰਾਈ ਜਾ ਕੇ ਛੇੜਾਂ ਚ ਚਲੀ ਜਾਂਦੀ ਆ ਪਹਿਲਾਂ ਜਿਹੜਾ ਅੰਡੇ ਦਾ ਜਿਹੜਾ ਰਿਕਾਰਡ ਨੈਸ਼ਨਲ ਰਿਕਾਰਡ ਆ ਤੇ ਉਹ ਹੈਗਾ ਜੀ 210 ਗ੍ਰਾਮ ਦਾ ਮਹਾਰਾਸ਼ਟਰ ਦਾ ਠੀਕ ਆ ਜੀ ਤੋ ਹੁਣ ਸਾਡੀ ਮੁਰਗੀ ਨੇ ਜਿਹੜੀ ਦੇਸੀ ਮੁਰਗੀ ਆ ਉਹਨੇ ਅੰਡਾ ਦਿੱਤਾ ਉਹਦਾ ਉਹਨੇ ਨੈਸ਼ਨਲ ਰਿਕਾਰਡ ਤੋੜ ਦਿੱਤਾ ਵਾ 233 ਗ੍ਰਾਮ ਦਾ ਦੇ ਕੇ ਅੰਡਾ ਜੀ ਇਹ ਆਰ ਕੋ 0 ਆ ਜੀ ਤੇ ਆ ਅੰਡੇ ਦਾ weight ਜੇ ਠੀਕ ਆ ਜੀ 232 33 ਗ੍ਰਾਮ ਦੇ ਲਾਗਿ ਚੱਕ ਇਹਦਾ weight ਆ ਜੀ ਤੇ ਇਹ ਹੁਣ ਰਿਕਾਰਡ ਜੀ ਸਾਡਾ ਇਥੋਂ ਦਾ ਬਣ ਗਿਆ ਵਾ ਗੁਰਦਾਸਪੁਰ ਡਿਸਟ੍ਰਿਕਟ ਦਾ ਦੇਸੀ ਮੁਰਗੀ ਦਾ ਅੰਡਾ ਜੀ ਇਹ ਠੀਕ ਆ ਜੀ ਇਹ ਦੇਸੀ ਮੁਰਗੀ ਦਾ ਅੰਡਾ ਜੀ ਉਹ ਉਹ ਮਹਾਰਾਸ਼ਟਰ ਦਾ ਇੱਕ ਫਾਰਮਰ ਆ ਤੇ ਉਹ ਫਾਰਮਰ ਦਾ ਨਾਂ ਨਹੀਂ ਪਤਾ ਬਟ ਉਦਾ 210 ਗ੍ਰਾਮ ਦਾ ਰਿਕਾਰਡ ਹੈ ਬਸ ਇਹ ਤੇ ਇਦਾਂ ਹੀ ਰੱਖਿਆ ਸੀ ਇਹ 19 ਫਰਵਰੀ ਨੂੰ ਦਿੱਤਾ ਆਂਡਾ ਤੇ ਇੰਨੇ ਦਿਨ ਹੋ ਗਿਆ ਮੇਰੇ ਖਿਆਲ ਇਹਦਾ weight ਜਿਹੜਾ ਵਾ 240 ਗ੍ਰਾਮ ਤੇ ਲੱਗੇ ਸੀ ਜਿਹੜਾ ਵੀ ਹੁਣ ਲੂਸ ਕਰ ਗਿਆ weight ਥੋੜਾ ਜਾ ਮਤਲਬ ਟਾਈਮ ਜ਼ਿਆਦਾ ਹੋ ਗਿਆ ਤੇ ਉਹ ਟਾਈਮ ਤੇ 240 ਦੇ ਲੱਗੇ ਸੀ ਤੇ ਉਹ ਵੈਸੇ ਮਨ ਚ ਆਇਆ ਵੀ ਚੈੱਕ ਕਰੀਏ ਵੀ ਰਿਕਾਰਡ ਕੀ ਹੈਗਾ ਆਪਣੇ ਇੰਡੀਆ ਦਾ ਤੇ ਜਦੋਂ ਵੇਖਿਆ ਉਹ 210 ਗ੍ਰਾਮ ਦਾ ਰਿਕਾਰਡ ਸੀ ਠੀਕ ਹੈ ਤੇ ਅਹੀਂ ਥੋਲਿਆ ਆਂਡਾ ਜਿਹੜਾ 32 33 ਗ੍ਰਾਮ ਦਾ ਹੈ ਜੀ ਸਾਡੇ ਕੋਲ 50000 ਬੁਰਗੀ ਹੈ ਜੀ ਲਈ ਜਿਹੜੀ ਆਂਡਾ ਦੇ ਰਹੀ ਹੈ ਲਗੋ ਜੀ 4 ਛੱਟ ਨੇ 50000 ਮੁਰਗੀ 50000 ਮੁਰਗੀ ਆਂਡੇ ਵਾਲੀ ਜੀ ਸਪਲਾਈ ਆਪਣੇ ਲਗ ਲਾ ਕੇ ਏਰੀਆ ਦੇ ਹਾਂ ਜੀ ਫਤੇਗੜ ਚੂੜੀਆਂ ਡੇਰਾ ਬਾਬਾ ਨਾਨਕ ਮਜੀਠਾ ਅਜਨਾਲਾ ਲੁੱਪੂ ਗੁਜ ਗਾਵੇਂ ਕਲਾਂ ਨੌਰ ਹਾਂ ਜੀ ਕਿਉਂਕਿ ਗੁਰਦਾਸਪੁਰ ਦੇ ਲਾਗੇ ਵੀ ਦੇਈਦਾ ਅੰਡਾ ਜੀ ਬਟਾਲੇ ਦੇ ਲਾਗੇ ਵੀ ਆਸੇ ਪਾਸੇ ਲਗ ਲਗ ਕਸਬਿਆਂ 'ਚ ਖੋਦ ਰਿਟੇਲ ਕਰਦੇ ਖੋਦ ਰਿਟੇਲ ਕਰਦੇ ਹਾਂ ਰਿਟੇਲ ਅੰਡਾ ਸਾਡਾ ਜਾਂਦਾ ਤੇ ਇਹ ਫਿਰ ਜਿਹੜੀ ਇਹਨਾਂ ਦੀ ਫੀਡ ਆ ਇਹਨਾਂ ਦੀ ਫੀਡ ਜੀ ਅਸੀਂ ਸੋਇਆ ਬੇਸ ਫੀਡ ਪਾ ਰਹੇ ਆ ਆਪਣੀ ਖੁਦ ਬਣਾ ਕੇ ਕਹ ਜੀ ਅਸੀਂ ਰੈਡੀमेड ਫੀਡ ਨਹੀਂ ਪਾਉਂਦੇ ਮਤਲਬ ਆਪਣੇ ਫਾਰਮ ਚ ਫੀਡ ਤਿਆਰ ਹੁੰਦੀ ਆ ਤੇ ਹੈਲਥੀ ਫੀਡ ਆ ਇਹ ਕਾਦੀ ਕਾਦੀ ਫੀਡ ਤਿਆਰ ਕਰਦੇ ਤੁਸੀਂ ਇਹ ਜੀ ਅਸੀਂ ਪਾ ਰਹੇ ਹਾਂ ਜੀਐਨ ਪਾ ਰਹੇ ਹਾਂ ਸੋਇਆ ਪਾ ਰਹੇ ਹਾਂ ਜੀ ਤੇ ਨਾਲ ਮੱਕੀ ਪਾ ਰਹੇ ਹਾਂ ਬਾਜਰਾ ਤੇ ਥੋੜੀ ਜੀ ਕਣਿ ਪਾ ਰਹੇ ਹਾਂ ਤੇ ਬਾਕੀ ਜਿਹੜੀ ਇੰਗਰੀਡੀਅੰਟਸ ਨੇ ਹਾਂ ਜੀ ਇਹ ਤਾਂ ਵੀ ਆ ਆਂਡਾ ਹੁਣ ਦਿਖਾ ਲ ਦ ਕਰ ਲ ਆਂਡਾ ਵੀ ਲੇ ਲਿਆ ਦਿਖਾ ਦੂੰ ਆਂਡਾ ਜੀ ਆਂਡਾ ਗਾ ਆਹ ਆਹ ਵੇਖੋ ਜੀ ਆਹ ਜੇ 200 ਤੇ 32 ਗ੍ਰਾਮ ਦਾ ਆਂਡਾ ਠੀਕ ਹੈ ਜੀ ਤੇ ਆ ਇਹਦਾ ਰੇਟ ਜੇ ਇਹ ਜੀ ਇਹ ਕੀਤਾ ਜੀ ਮੇਰੇ ਪਾਪਾ ਨੇ ਸ਼ੁਰੂ ਕੀਤਾ ਵਾ 1980 ਦੇ ਵਿੱਚ ਠੀਕ ਹੈ ਜੀ ਅਸੀਂ ਹੁਣੋਂ ਅਗੇ 10-12 ਸਾਲਾਂ ਦੇ ਆ ਸਭ ਤੋਂ ਪਹਿਲਾਂ 500 ਚੂਚਾ ਪਾਇਆ ਜੀ ਫਿਰ ਆਹ ਹੌਲੀ ਹੌਲੀ ਵਧਾਇਆ ਤੇ ਕਰਦਿਆਂ ਕਰਦਿਆਂ ਫਿਰ 50000 ਤੇ ਆ ਗਏ ਤੇ 45000 ਦਾ ਹੋ ਜਾਂਦਾ ਰੋਜ਼ ਦਾ ਜੀ